ਸਿੰਘ ਜੀ, ਅੱਬੁਸੈਦ ਜੀ।
ਅੱਛਾ, ਤੇ ਕੀ ਗੱਲ?
ਅਸੀਂ ਕੀਰਤਨ ਦਰਬਾਰ ਵੇਖਣ ਗਏ ਜੀ ਤੇ ਕੀਰਤਨ ਦਰਬਾਰ ਵੇਖ ਕੇ ਇੱਕ ਘੰਟੇ 'ਚ ਵਾਪਸ ਆ ਗਏ। ਆਉਂਦਿਆਂ ਨੂੰ ਸਭ ਤਾਲੇ ਟੁੱਟੇ ਨੇ, ਸਭ ਲੁੱਟ ਖੋਹ ਕਰਕੇ ਲੈ ਕੇ ਕਾਂ ਗਏ ਨੇ। ਕੰਧਾਂ ਟੱਪ ਕੇ, ਕੰਧਾਂ ਟੱਪ ਕੇ ਹੀ ਵੜ ਗਏ ਨੇ, ਕੰਧਾਂ ਟੱਪ ਕੇ ਹੀ ਲੈ ਗਏ ਨੇ। 7 ਤੋਲੇ ਸੋਨਾ ਸੀ, 1 ਲੱਖ ਰੁਪਈਆ।
ਤੇ ਇਹ ਇਹਨਾਂ
ਹਾਂਜੀ, ਉਹ ਵਿਆਹ ਕੀਤੇ ਸੀ ਤੇ ਕੁੜੀ ਦਾ ਸੀ ਤੇ ਵਹੁਟੀ ਦਾ ਵੀ ਸੋਨਾ ਸੀ।
ਵਿਆਹ ਹੋਏ ਆ ਕਿ
ਹਾਂਜੀ, ਹੋਏ ਜੀ। ਤੇ ਉਹ ਸਾਰਾ ਹੀ ਇੱਥੇ ਰੱਖਿਆ ਸੀ ਅਸੀਂ ਸੋਨਾ, ਵੀ ਸਾਨੂੰ ਨਹੀਂ ਪਤਾ ਵੀ ਸਾਡੇ ਨਾਲ ਇਸ ਤਰ੍ਹਾਂ ਹੋਣੀ ਆ। ਤੇ ਸਭ ਕੁਝ ਲੈ ਕੇ ਕਾਂ ਗਏ ਨੇ, ਕੋਈ ਚੀਜ਼ ਨਹੀਂ ਰਹਿਣ ਦਿੱਤੀ।
ਕੀ ਮੰਗ ਕਰਦੇ ਹੋ?
ਹਾਂ, ਮਿਲਣਾ ਚਾਹੀਦਾ।
ਸਿੰਘ ਨਾਂ ਜੀ ਮੇਰਾ, ਅੱਬੁਸੈਦ ਦੇ ਪਿੰਡ ਜੇ। ਤੇ ਮੈਂ ਡੇਰੇ ਬਾਬਾ ਨਾਨਕ ਮੇਲਾ ਵੇਖਣ ਗਿਆ ਵਾਂ। 12 ਵਜੇ ਮੈਂ ਘਰੋਂ ਗਿਆ ਵਾਂ, 1 ਵਜੇ ਮੰਮੀ ਹੁਣੀ ਗਏ ਨੇ ਕੀਰਤਨ ਦਰਬਾਰ ਵੇਖਣ, ਲੰਗੋਮਾਲ ਲਾਗੇ ਨੇੜੇ ਪਿੰਡ ਆ। ਤੇ 1 ਵਜੇ ਗਏ ਆ, 1:30 ਵਜੇ ਚੋਰੀ ਹੋ ਗਈ ਆ। 3 ਵਜੇ ਘਰ ਆਏ ਨੇ, ਆਉਂਦੇ ਨੂੰ ਸਾਰਾ ਸਮਾਨ ਚੁੱਕ ਕੇ ਲੈ ਗਏ ਨੇ।
ਕੀ ਕੁਝ ਕਰਾਇਆ?
7 ਤੋਲੇ ਸੋਨਾ ਜੀ, 1 ਲੱਖ ਰੁਪਈਆ ਵਾ। ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਨਹੀਂ, ਮੈਂ ਤੇ ਬਾਅਦ 4 ਵਜੇ ਮੈਨੂੰ ਇਹਨਾਂ ਫੋਨ ਕੀਤਾ ਵਾ, 3 ਵਜੇ ਫੋਨ ਕੀਤਾ, 3 ਵਜੇ ਕੇ 20 ਮਿੰਟ ਤੇ ਫੋਨ ਕੀਤਾ ਇਹਨਾਂ ਮੈਨੂੰ। ਫਿਰ ਮੈਂ 4 ਵਜੇ ਘਰ ਆਇਆ ਵਾਂ।
ਚੋਰੀ ਹੋ ਗਈ ਹੈ?
ਉਹ ਘਰੇ ਆਇਆ ਪਤਾ।
ਘਰ ਆਇਆ ਪਤਾ ਲੱਗਾ ਜੀ।
ਤੇ ਕੋਈ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ?
ਹਾਂਜੀ, ਗੁਰਦੁਆਰਾ ਸਾਹਿਬ ਕੈਮਰੇ ਲੱਗੇ ਆ, ਉਹਦੇ ਵਿੱਚ ਸਾਰੇ ਕੁਝ ਆਉਂਦੇ, ਗੱਡੀ ਵੀ ਆਉਂਦੀ ਜਿੱਥੇ ਬੰਦੇ ਆਏ ਆ। ਹਾਂਜੀ।
ਭਾਈ, ਮੇਰਾ ਗੁਰਜੀਤ ਸਿੰਘ ਨਾਮ ਆ, ਪਿੰਡ ਮੇਰਾ ਅੱਬੁਸੈਦ ਆ। ਅਸੀਂ ਪਿੰਡ ਲੰਗੋਮਾਲ ਸਮਾਗਮ ਚੱਲ ਰਿਹਾ ਸੀ, ਉੱਥੋਂ ਜਦੋਂ ਸਮਾਗਮ ਤੋਂ ਵਾਪਸ ਆਏ ਆ ਤੇ ਇੱਕਦਮ ਰੌਲਾ ਪੈ ਗਿਆ, ਪਿੰਡ ਦੇ ਵਿੱਚ ਲੁੱਟ ਹੋ ਗਈ ਆ। ਤੇ ਜਦ ਭਾਜੀ ਆਣ ਕੇ ਅਸੀਂ ਦੂਜਾ ਘਰ ਹੀ ਮੇਜਰ ਸਿੰਘ ਹੀ ਪੰਜਾਬ ਪੁਲਿਸ ਦੇ ਵਿੱਚ, ਉਹਨਾਂ ਵੱਲ ਗਏ ਆ, ਉਹਨਾਂ ਦੇ ਵੇਖਣ ਦੇ ਆ ਤੇ ਅਸੀਂ ਗੁਰਦੁਆਰਾ ਸਾਹਿਬ ਆਣ ਕੇ ਜਦ ਸੀਸੀਟੀਵੀ ਕੈਮਰੇ ਵੇਖਣ ਲੱਗੇ ਆ, ਇਧਰੋਂ ਚੀਕਾਂ ਨਿਕਲਣ ਲੱਗ ਪਈਆਂ। ਜਦ ਇੱਧਰ ਅਸੀਂ ਆਣ ਕੇ ਦੇਖਿਆ, ਇਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਸੀ ਕਿ ਮਾਤੜ ਬੰਦੇ, ਇਹਨਾਂ ਦੀ ਇੱਕ ਨਾ ਗੁੱਡੀ ਵਿਆਹੀ ਹੋਈ, ਉਹ ਡਰਦੇ ਵਿਚਾਰੇ ਆਪਣਾ ਸੋਨਾ ਇੱਥੇ ਛੱਡ ਕੇ ਗਏ, ਕਿਉਂਕਿ ਉਹ ਇੱਕ ਡੇਰੇ ਤੇ ਰਹਿੰਦੇ ਸੀ ਤੇ ਉਹਨਾਂ ਨੂੰ ਇਹ ਹੀ ਸਾਡਾ ਉੱਥੋਂ ਕੋਈ ਸੋਨਾ ਨਾ ਲੈ ਜੇ, ਉਹ ਇੱਥੇ ਰੱਖ ਗਏ ਵੀ ਚੱਲ ਅਸੀਂ ਇਹਨਾਂ ਕੋਲ ਸਾਂਭ ਰੱਖ ਜਾਂਦੇ ਆ। ਕੁਝ 5 ਤੋਲੇ ਉਹਨਾਂ ਦਾ ਸੀ, ਕੋਈ 2 ਤੋਲੇ ਇਹਨਾਂ ਦਾ ਸੀ। ਭਾਜੀ, ਬਹੁਤ ਗਰੀਬ ਪਰਿਵਾਰ ਆ, ਇਹਨਾਂ ਨਾਲ ਬਹੁਤ ਧੱਕਾ ਹੋਇਆ ਵਾ, ਇਹਨਾਂ ਦਾ ਸਾਰੀ ਲੁੱਟ ਖੋਹ ਹੋ ਗਈ ਜੀ। ਅਸੀਂ ਤੇ ਇਹੀ ਮੰਗ ਕਰਦੇ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜਿਹੜੇ ਚੋਰ ਆ ਉਹ ਫੜੇ ਜਾਣ। ਬਹੁਤ ਜ਼ਿਆਦਾ ਲੁੱਟ ਜੇ, ਦਿਨ ਦਿਵੀਂ ਲੁੱਟ ਹੋਈ ਜੇ ਭਾਜੀ ਇਹ।
ਦੋ ਘਰਾਂ ਦੇ ਵਿੱਚ ਹੋਈ ਹੈ?
ਦੋ ਘਰਾਂ 'ਚ ਭਾਜੀ ਲੁੱਟ ਹੋਈ ਆ। ਦੱਸੋ, ਇੱਥੋਂ ਹੁਣ ਘਰ ਅੱਧ ਪਿੰਡ ਦੇ ਵਿੱਚ ਘਰ ਨੇ ਜਿੱਥੋਂ ਲੁੱਟ ਕੇ ਲੈ ਗਏ ਨੇ। ਤੇ ਭਾਜੀ ਇਹ ਤੇ ਬਹੁਤ ਹਨੇਰ ਪੈ ਗਿਆ ਜੀ।
ਕੋਈ ਸ਼ੱਕ ਹੈ ਕਿਸੇ ਤੇ?
ਸ਼ੱਕ ਭਾਜੀ ਕੋਈ ਏਡਾ ਖਾਸ ਸਾਨੂੰ ਨਹੀਂ ਪਤਾ ਲੱਗ ਰਿਹਾ, ਪਰ ਗੱਡੀ ਜਿਹੜੀ ਆਈ ਹੈ ਨਾ, ਉਹ ਅਸੀਂ ਬਹੁਤ ਸੀਸੀਟੀਵੀ ਕੈਮਰੇ ਫੋਲੇ ਲਾਗੇ ਵੀ ਜਿੰਨੇ ਵੀ ਪਿੰਡਾਂ ਦੇ, ਉਹ ਕੈਮਰੇ ਦੇ ਵਿੱਚ ਵੀ ਪਤਾ ਲੱਗ ਰਿਹਾ ਸੀਸੀਟੀਵੀ 'ਚ ਉਹ ਗੱਡੀ ਇਕੱਲੀ ਇੱਥੇ ਆਈ, ਉਹ ਕਿਸੇ ਘਰ 'ਚ ਨਹੀਂ ਵੜੀ, ਕਿਸੇ ਪਿੰਡ ਦੇ ਨਾ ਕਿਸੇ ਦੇ ਹੈ ਕੋਈ ਰਿਸ਼ਤੇਦਾਰ ਆ। ਉਹ ਗੱਡੀ ਘੁੰਮ ਕੇ ਉੱਥੋਂ ਵਾਪਸੀ ਗੁਰਦੁਆਰਾ ਸਾਹਿਬ ਦੇ ਲਾਗੋਂ ਚਲੀ ਗਈ ਜੀ। ਸਾਨੂੰ ਉਸ ਗੱਡੀ ਤੇ ਸ਼ੱਕ ਜੀ, ਉਸ ਗੱਡੀ ਦਾ ਜੋ ਵੀ ਆ ਕਰਵਾਇਆ ਜਾਵੇ।
ਪੁੱਛਤਾਛ ਉਹ ਤੋਂ ਪਤਾ ਲੱਗ ਜਾਏਗਾ ਜੀ।
ਕੀ ਗੱਲ ਹੋਈ ਹੈ ਸਰ?
ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਆ। ਇਹ ਮੇਰੇ ਗਵਾਂਢੀ ਆ ਤੇ ਇਹ ਕੱਲ ਚੱਲ ਗਏ ਸੀ ਤੇ ਕੀਰਤਨ ਦਰਬਾਰ ਸੀ। ਅੱਗੇ ਸਗੋਂ ਮੈਨੂੰ ਕਹਿ ਕੇ ਜਾਂਦੇ ਹੁੰਦੇ ਸੀ ਕਿ ਸਾਡੇ ਘਰ ਦਾ ਥੋੜਾ ਜਿਹਾ ਧਿਆਨ ਰੱਖਿਓ ਕਿ ਕੈਮਰਾ ਲੱਗਾ ਸਾਡੀ ਹਵੇਲੀ, ਤੇ ਮੈਂ ਕੈਮਰੇ ਦਾ ਮੂੰਹ ਅੱਗੇ ਇਹਨੂੰ ਕਰ ਦਿੰਦਾ ਹੁੰਦਾ ਹਾਂ। ਤੇ ਨਾ ਦੱਸਣ ਦੇ ਬਾਵਜੂਦ ਤੇ ਆਪਣੀ ਗੁੜੀਆ ਇਹਨਾਂ ਦੀ ਜਿੱਦ ਕਰਦੀ ਪਈ ਸੀ ਕਿ ਮੈਂ ਜਾਣਾ ਮੰਮੀ ਉੱਥੇ ਲੰਗੋਵਾਲ। ਚਲੋ ਇਹ ਲੈ ਗਏ ਨੇ ਤੇ ਕੋਈ 1:30 ਵਜੇ ਦੇ ਕਰੀਬ ਜਦੋਂ ਵਾਪਸ ਆਏ ਨੇ ਤੇ ਸਾਡੇ ਹਵੇਲੀ ਪੱਠਿਆਂ ਦਾ ਟਾਈਮ ਹੋਇਆ ਪਿਆ ਸੀ ਤੇ ਇਹ ਆਪਣੇ ਘਰ ਆਣ ਕੇ ਜੇ ਬੂਹਾ ਵੀ ਨਹੀਂ ਖੋਲਿਆ ਤੇ ਧਿਆਨ ਵੱਜਾ ਜਦੋਂ ਇਹਨਾਂ ਦੀਆਂ ਤੇ ਡਾਡਾ ਨਿਕਲ ਗਈਆਂ ਕਿ ਸੋਨੂੰ ਕਿੱਥੇ ਆ, ਸਾਡੀ ਘਰ ਕੀ ਬਣ ਗਿਆ। ਤੇ ਮੈਂ ਹੌਸਲਾ ਦਿੱਤਾ, ਮੈਂ ਕਿਹਾ ਚਲੋ ਕੋਈ ਨਹੀਂ, ਹੌਸਲਾ ਰੱਖੋ, ਪਾਣੀ ਪੂਣੀ ਪੀਓ, ਕੋਈ ਗੱਲ ਨਹੀਂ, ਚੈੱਕ ਕਰਦੇ ਆ। ਉਹ ਚੈੱਕ ਕੀਤਾ ਤੇ ਇਹਨਾਂ ਦੇ ਇੰਨਾ ਖਲਾਰਾ ਪਾਇਆ, ਪਤਾ ਨਹੀਂ ਕੀ ਲੱਭਦੇ। ਤੇ ਇਹਨਾਂ ਦੇ ਬਾਅਦ ਚ ਜਦੋਂ ਪਤਾ ਲੱਗਾ ਕਿ ਇਹਨਾਂ ਦਾ ਸੋਨਾ ਸੀ ਕੁਝ 2-3 ਤੋਲੇ ਤੇ ਰੁਪਈਆ ਵੀ 1.5 ਲੱਖ ਹੈਗਾ ਸੀ। ਤੇ ਇਹਨਾਂ ਨੇ ਇੱਕ ਮਹੀਂ ਵੇਚੀ ਸੀ 70,000 ਦੀ, ਉਹ ਵੀ ਪੈਸੇ ਘਰੇ ਸੀ, ਕੋਈ ਤਨਖਾਹ ਆਉਂਦੀ ਸੀ ਇਹਨਾਂ ਦੀ। ਤੇ ਉਹ ਇੰਨਾ ਜ਼ਿਆਦਾ ਖਲਾਰਾ ਪਾ ਕੇ ਗਏ ਨੇ ਭਾਜੀ, ਕੋਈ ਕਹਿ ਨਹੀਂ ਸਕਦੇ।
ਤੁਹਾਡਾ?
ਨਾਂ ਮੇਰਾ ਪਰਮਜੀਤ ਕੌਰ, ਪਿੰਡ ਅੱਬੁਸੈਦ।
ਕੀ ਗੱਲ ਹੋਈ ਸਰ?
ਸਾਰੀ ਗੱਲ ਹੋਈ ਕਿ ਛੋਟੀ ਜਿਹੀ ਬੱਚੀ ਸੀ, ਆਂਦੀ ਮੈਂ ਜਾਣਾ ਸਮਾਗਮ ਵੇਖਣ, ਤੇ ਅਸੀਂ ਮਾਵਾਂ ਧੀਆਂ ਕੋਈ 12:45 ਜਾਂ 1 ਵਜੇ ਘਰੋਂ ਸਮਾਗਮ ਵੇਖਣ ਗਈਆਂ ਵਾ ਤੇ ਅਸੀਂ 2:30 ਵਜੇ ਵਾਪਸ ਆ ਗਈਆਂ ਵਾ। ਤੇ ਪਤਾ ਨਹੀਂ ਸਾਨੂੰ ਮਗਰ ਕੌਣ ਅੰਦਰੋਂ ਵੜ ਕੇ, ਕਿੰਨੇ ਜਣੇ ਕਿੰਨੇ ਨਹੀਂ, ਉਹਨਾਂ ਸਾਰੇ ਬੈੱਡ, ਪ੍ਰੈਸ ਟੇਬਲ, ਅਲਮਾਰੀਆਂ, ਪੇਟੀਆਂ ਸਭ ਉਹਨਾਂ ਸਮਾਨ ਕੱਢ ਕੇ ਖਿਲਾਰਿਆ ਵਾ। ਸੋਨਾ ਹੀ, ਪੈਸੇ ਹੀ, ਨਗਦੀ ਮਾਲ ਕੱਢ ਕੇ ਲੈ ਗਏ।
ਸੋਨਾ ਕਿੰਨਾ ਹੈ?
ਸੋਨਾ 2 ਤੋਲੇ ਸੋਨਾ ਸੀ, 1.5 ਲੱਖ ਰੁਪਈਆ ਸੀ। ਹਾਂਜੀ, ਉਹ ਲੈ ਗਏ ਕੱਢ ਕੇ।
ਹਲੇ ਤੱਕ ਕੁਝ ਪਤਾ ਨਹੀਂ ਲੱਗਾ?
ਕੋਈ ਅਜੇ ਪਤਾ ਨਹੀਂ ਲੱਗਾ।
ਕੀ ਮੰਗ ਕਰਦੇ?
ਅਸੀਂ ਮੰਗ ਕਰਨੇ ਆ ਵੀ ਇਹੋ ਹੀ ਵੀ ਉਹ ਫੜੇ ਜਾਣ ਚੋਰ।
ਸਿੰਘ ਜੀ, ਅੱਬੁਸੈਦ ਜੀ।
ਅੱਛਾ, ਤੇ ਕੀ ਗੱਲ?
ਅਸੀਂ ਕੀਰਤਨ ਦਰਬਾਰ ਵੇਖਣ ਗਏ ਜੀ ਤੇ ਕੀਰਤਨ ਦਰਬਾਰ ਵੇਖ ਕੇ ਇੱਕ ਘੰਟੇ 'ਚ ਵਾਪਸ ਆ ਗਏ। ਆਉਂਦਿਆਂ ਨੂੰ ਸਭ ਤਾਲੇ ਟੁੱਟੇ ਨੇ, ਸਭ ਲੁੱਟ ਖੋਹ ਕਰਕੇ ਲੈ ਕੇ ਕਾਂ ਗਏ ਨੇ। ਕੰਧਾਂ ਟੱਪ ਕੇ, ਕੰਧਾਂ ਟੱਪ ਕੇ ਵੜ ਗਏ ਨੇ, ਕੰਧਾਂ ਟੱਪ ਕੇ ਹੀ ਲੈ ਗਏ ਨੇ। 7 ਤੋਲੇ ਸੋਨਾ ਸੀ, 1 ਲੱਖ ਰੁਪਈਆ।
ਤੇ ਇਹ ਇਹਨਾਂ
ਹਾਂਜੀ, ਉਹ ਵਿਆਹ ਕੀਤੇ ਸੀ ਤੇ ਕੁੜੀ ਦਾ ਵੀ ਤੇ ਵਹੁਟੀ ਦਾ ਵੀ ਸੋਨਾ ਸੀ।
ਵਿਆਹ ਹੋਏ ਆ ਕਿ
ਹਾਂਜੀ, ਹੋਏ ਜੀ। ਤੇ ਉਹ ਸਾਰਾ ਹੀ ਇੱਥੇ ਰੱਖਿਆ ਸੀ ਅਸੀਂ ਸੋਨਾ, ਵੀ ਸਾਨੂੰ ਨਹੀਂ ਪਤਾ ਵੀ ਸਾਡੇ ਨਾਲ ਇਸ ਤਰ੍ਹਾਂ ਹੋਣੀ ਹੈ। ਤੇ ਸਭ ਕੁਝ ਲੈ ਕੇ ਗਾਂਹ ਗਏ ਨੇ, ਕੋਈ ਚੀਜ਼ ਨਹੀਂ ਰਹਿਣ ਦਿੱਤੀ।
ਕੀ ਮੰਗ ਕਰਦੇ ਹੋ?
ਹਾਂ।